ਸਤਿ ਸ੍ਰੀ ਅਕਾਲ ਜੀ, ਕੀ ਹਾਲ ਦੋਸਤੋ? ਆਹ ਵੀਡੀਓ ਵੀ ਆਪਣੇ ਪਿੰਡ ਉੱਭੇ ਤੋਂ ਬਣਾ ਰਹੇ ਹਾਂ। ਆਹ ਬਾਈ ਆਪਣੇ ਪੰਡਤਾਂ ਦੇ ਮੁੰਡੇ ਨੇ ਡੈਅਰੀ ਖੋਲ੍ਹੀ ਹੈ ਨਵੀਂ ਜੀ। ਦੇਖੋ ਜੀ, ਬਾਕੀ ਆਪਾਂ ਬਾਈ ਨਾਲ ਅੰਦਰ ਜਾ ਕੇ ਗੱਲਬਾਤ ਕਰਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ ਜੀ, ਵਧੀਆ ਜੀ।
ਹਾਂ, ਕੀ ਨਾਮ ਜੀ ਤੁਹਾਡਾ ਜੀ?
ਪਾਲਾ ਪੰਡਤ ਹੈ ਜੀ ਆਪਣਾ ਨਾਮ।
ਪਾਲਾ ਪੰਡਤ ਜੀ।
ਹਾਂਜੀ, ਹਾਂਜੀ।
ਇਹ ਆਪਾਂ ਨਵੀਂ ਡੈਅਰੀ ਖੋਲ੍ਹੀ ਹੈ ਜੀ?
ਹਾਂ, ਨਵੀਂ ਖੋਲ੍ਹੀ ਹੈ ਜੀ।
ਅੱਛਾ, ਤੇ ਡੈਅਰੀ ਦਾ ਨਾਂ ਨੂੰ ਕੀ ਹੈ ਜੀ?
ਇਹ ਬਾਣੀ ਕੰਪਨੀ ਦੀ ਡੈਅਰੀ ਹੈ ਜੀ, ਲਿਮਟਿਡ ਹੈ ਜੀ।
ਲਿਮਟਿਡ।
ਹਾਂਜੀ, ਹਾਂਜੀ।
ਤੇ ਇਹ ਜਗ੍ਹਾ ਕਿੱਥੇ ਹੈ ਜੀ?
ਇਹ ਸੌਦਾਗਰ ਕੇ ਘਰੇ ਹੈਗੇ ਜੀ, ਨਾਈਆਂ ਦੇ।
ਅੱਛਾ ਜੀ।
ਮਹਿਣਿਆਂ ਦੇ ਵਾਲੀ ਗਲੀ 'ਚ, ਭੱਦੇ ਵਾਲੀ ਗਲੀ 'ਚ।
ਭੱਦੇ ਵਾਲੀ ਗਲੀ 'ਚ, ਠੀਕ ਆ, ਉਹ ਖੂੰਜੇ ਤੇ ਜੀ?
ਖੂੰਜੇ ਤੇ।
ਠੀਕ ਆ, ਨਾਲ ਨਿੱਕੇ ਮਹਿਣੇ ਕਾ ਆ ਗਿਆ ਜੀ?
ਹਾਂ, ਨਿੱਕੇ ਮਹਿਣੇ ਕਾ ਆ ਗਿਆ ਜੀ, ਨਾਲ ਇੱਧਰ ਬਬਲੀ ਦਾ ਆ ਗਿਆ ਜੀ।
ਅੱਛਾ ਜੀ।
ਨਾਲ ਮੂਹਰੇ ਉੱਧਰ ਸੀਤਾਰੀ ਮਹਿਣੇ ਦਾ ਆ ਗਿਆ ਜੀ।
ਠੀਕ ਆ ਜੀ। ਇਹ ਆਪਣੇ ਡੈਅਰੀ ਖੋਲ੍ਹੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹਨੂੰ ਹੋ ਗਏ 3-4 ਮਹੀਨੇ ਦੇ ਕਰੀਬ ਹੋ ਗਏ ਜੀ।
ਅੱਛਾ, 3-4 ਮਹੀਨੇ?
ਹਾਂਜੀ।
ਤੇ ਰੇਟ ਰੂਟ ਕੀ ਆ ਜੀ ਮੱਝਾਂ ਗਾਵਾਂ ਦਾ ਜੀ?
ਰੇਟ ਇਹਦਾ ਬਹੁਤ ਵਧੀਆ ਜੀ, ਮੱਝਾਂ ਦਾ ਰੇਟ ਹੈਗਾ 8 ਰੁਪਏ 50-60 ਪੈਸੇ।
ਠੀਕ ਹੈ ਜੀ।
ਤੇ ਗਾਈਆਂ ਦਾ 10 ਰੁਪਏ ਵਾਂਗੂ ਲੱਗ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਆਪਾਂ ਹੋਰ ਕੀ ਕਿੱਤਾ ਆਪਣਾ ਜੀ?
ਇੱਕ ਆਪਾਂ ਗੱਡੀ ਹੈ ਬਲੈਰੋ ਆਪਣੇ ਕੋਲੇ ਜੀ, ਟੈਕਸੀ ਚਲਾਉਂਦੇ ਆ।
ਅੱਛਾ ਜੀ।
ਹਾਂਜੀ।
ਆਪਾਂ ਉਹ ਤੇ ਕਿਰਾਏ ਤੇ ਜਾਂਦਾ ਜੀ, ਹੈ ਜੀ?
ਕਿਰਾਏ ਤੇ, ਹਾਂਜੀ, ਹਾਂ।
ਠੀਕ ਹੈ ਜੀ। ਤੇ ਇੱਕ ਗੱਡੀ ਕਿਹੜੀ ਹੈ ਜੀ ਆਪਣੀ ਉਹ?
ਬਲੈਰੋ ਗੱਡੀ ਹੈ ਜੀ।
ਬਲੈਰੋ।
13 ਮਾਡਲ ਹੈ ਜੀ।
ਤੇ ਇੱਥੇ ਦੁਕਾਨ ਤੇ ਇਕੱਲਾ ਹੀ ਹੁੰਦਾ ਤੇ ਹੋਰ ਵੀ ਕੋਈ ਨਾਲ ਆ?
ਨਾਲ ਬੱਚੀ ਹੁੰਦਾ ਜੀ, ਮੁੰਡਾ ਹੁੰਦਾ ਆਪਣਾ।
ਅੱਛਾ, ਪੁੱਤਰ ਜੀ।
ਹਾਂਜੀ, ਹਾਂਜੀ।
ਤੇ ਕੋਈ ਵਿਹਲਾ ਹੋ ਜਾਂਦਾ, ਉਹ ਆ ਜਾਂਦਾ ਹੈ?
ਹਾਂ, ਜਦੋਂ ਉਹ ਛੁੱਟੀ ਹੁੰਦੀ ਉਦੋਂ ਉਹ ਆ ਜਾਂਦਾ ਜੀ, ਸ਼ਾਮ ਨੂੰ ਉਹ ਆ ਜਾਂਦਾ, ਸਵੇਰੇ ਮੈਂ ਆ ਜਾਂਦਾ।
ਠੀਕ ਆ। ਤੇ ਪਹਿਲਾਂ ਪੁਹਲਾਂ ਵੀ ਬਾਈ ਕੀਤੀ ਸੀ ਡੈਅਰੀ?
ਹਾਂ, ਪਹਿਲਾਂ ਕਰੀ ਸੀਗੀ, ਅੱਜ ਤੋਂ 7-8 ਸਾਲ ਪਹਿਲਾਂ ਕੰਮ ਬੰਦ ਕਰਤਾ ਸੀਗਾ ਜੀ ਉਦੋਂ। ਤੇ ਕਈ ਸਾਲ ਚਲਾਈ ਹੈ।
ਉਹ ਤੋਂ ਤੇ ਹੁਣ ਚ ਕਿੰਨਾ ਫਰਕ ਆ ਬਾਈ ਜੀ?
ਹੁਣ ਤਾਂ ਬਹੁਤ ਸਹੂਲਤਾਂ ਹੋ ਗਈਆਂ ਜੀ, ਬਹੁਤ ਵਧੀਆ ਸਿਸਟਮ ਹੋ ਗਿਆ। ਅੱਗੇ ਤਾਂ ਹੁਣ ਤੇਜ਼ਾਬ ਨਾਲ ਫੈਟਾਂ ਲਾਉਂਦੇ ਬੈਠੇ ਮੀਟਰ ਚ, ਉਹਨੂੰ ਘੁਕਾਈ ਜਾਂਦੇ ਮਸ਼ੀਨ ਨੂੰ।
ਅੱਛਾ ਜੀ ਬਾਈ।
ਹੁਣ ਇਹ ਬਸ ਸੁੱਚੀ ਦੱਬਣੀ ਹੈ ਜੀ ਲਾ ਕੇ, ਨਾਲੇ ਹੁਣ ਇਹ ਸਭ ਤੋਂ ਫਰਕ ਹੈ। ਅੱਗੇ ਉਹ ਪੇਟ ਨਾਲ ਪਾ ਦੁੱਧ ਘੱਟ ਪਾ ਦਿੰਦਾ ਅਗਲਾ, ਤੇਜ਼ਾਬ ਵੱਧ ਪਾ ਦਿੰਦਾ, ਫੈਟ ਚ ਹੇਰਾਫੇਰੀ ਹੋ ਜਾਂਦੀ।
ਠੀਕ ਆ।
ਹੁਣ ਇਹ ਆਪਣੇ ਸਾਹਮਣੇ ਹੈ, ਜਦੋਂ ਇੱਥੋਂ ਕੁੱਪੀ ਲਾਤੀ ਜੀ, ਇਹਦੇ ਵਿੱਚ ਸਕਰੀਨ ਤੇ ਸਾਰਾ ਕੁਝ ਆਊਗਾ ਵੀ ਆਹ ਰੇਟ ਲੱਗ ਗਿਆ ਤੇਰਾ, ਇੰਨੀ ਫੈਟ ਆ ਗਈ, ਇੰਨਾ ਤੇਰਾ SNF ਆ ਗਈ।
ਠੀਕ ਆ। ਠੀਕ ਆ।
ਇੰਨਾ ਤੇਰੇ ਦੁੱਧ 'ਚ ਪਾਣੀ ਹੈ, ਉਹ ਥੱਲੇ ਮਸ਼ੀਨ ਦੱਸੂਗੀ ਸਾਰਾ ਕੁਝ।
ਤੇ ਪੇਮੈਂਟ ਦਾ ਕਿਵੇਂ ਹੋ ਜਾਂਦਾ ਜੀ ਇਹ?
ਪੇਮੈਂਟ ਜੀ ਇਹਨਾਂ ਦਾ ਹੀ ਸਕੀਮ ਹੈਗੀ ਹੈ, ਵੈਸੇ ਤਾਂ ਇਹ ਕਹਿੰਦੇ ਵੀ ਕੋਡ 'ਚ ਪਾਓ ਦੁੱਧ, ਆਪਦਾ ਕੋਡ ਖੁਲਾਓ, ਤੁਹਾਡੇ ਖਾਤੇ 'ਚ ਪੈਸੇ ਆਉਣਗੇ।
ਖਾਤਾ ਖੁਲਾਓ ਆਪਦਾ।
ਹਾਂ, ਆਪਦਾ ਖਾਤਾ ਖੁਲਾਓ, ਤੁਹਾਡੇ ਖਾਤੇ 'ਚ ਜਦੋਂ ਤੁਸੀਂ ਇੱਥੋਂ ਦੁੱਧ ਪਾਤਾ, ਤੁਹਾਡੇ ਕੋਲ ਮੈਸੇਜ ਆ ਜੂਗੀ, ਤੇ ਐਪ ਲੱਗੀ ਹੋਈ ਹੈ, ਬਾਣੀ ਐਪ ਜੀ।
ਠੀਕ ਹੈ ਬਾਈ।
ਤੁਹਾਨੂੰ ਪਤਾ ਲੱਗ ਜੂਗਾ ਵੀ ਅੱਜ ਮੈਂ ਇੰਨੇ ਪੈਸਿਆਂ ਦਾ ਦੁੱਧ ਚੁਕਾਤਾ ਜੀ।
ਅੱਛਾ ਜੀ। ਅੱਛਾ, ਆਹ ਐਪ ਆ ਜੀ।
ਆਹ ਐਪ ਹੈ ਜੀ, ਬਾਣੀ ਐਪ, ਇੱਥੇ ਤੁਹਾਨੂੰ ਪਤਾ ਲੱਗ ਜੂਗਾ ਵੀ ਆਹ ਮੈਂ ਕੱਲ੍ਹ ਰਾਤ ਇੰਨੇ ਦਾ ਦੁੱਧ ਪਾਇਆ ਜੀ ਇਹਨਾਂ ਨੂੰ, 2216 ਰੁਪਈਆਂ ਦਾ।
ਠੀਕ ਹੈ।
15/12/25 ਨੂੰ।
ਠੀਕ ਹੈ ਜੀ।
61 ਲੀਟਰ ਦੁੱਧ ਸੀਗਾ ਮੇਰਾ ਜੀ, 3.7 ਫੈਟ ਸੀ, 8.4 SNF ਸੀ, 2216 ਰੁਪਈਏ ਮੇਰੇ ਖਾਤੇ 'ਚ ਆਏ।
ਸਿੱਧਾ ਖਾਤੇ 'ਚ?
ਸਿੱਧਾ ਖਾਤੇ 'ਚ।
ਇਹ ਖਾਤੇ 'ਚ ਕਿੰਨੇ ਟਾਈਮ ਬਾਅਦ ਆ ਜਾਂਦੇ ਫਿਰ?
ਇਹ 10 ਦਿਨਾਂ, 2/12/22 ਨੂੰ ਆ ਜਾਂਦੇ ਜੀ।
ਅੱਛਾ। ਹਾਂਜੀ। ਤੇ ਜੇ ਕਿਸੇ ਨੇ ਖਾਤਾ ਨਾ ਖੁਲਾਉਣਾ ਉਹ?
ਉਹ ਫਿਰ ਮੇਰੇ ਰਾਹੀਂ ਪਾ ਜਾਂਦਾ ਜੀ।
ਠੀਕ ਆ।
ਉਹ ਫਿਰ ਮੈਂ ਆਪਦੇ ਖਾਤੇ
ਉਹ ਪੇਮੈਂਟ ਫਿਰ ਹਿਸਾਬ ਕਿੰਨੇ ਟਾਈਮ ਬਾਅਦ ਕਰਦਾ?
13/3/23 ਨੂੰ ਪੇਮੈਂਟ ਦੇ ਦਿੰਦੇ ਆ ਜੀ।
ਅੱਛਾ ਜੀ। ਆਹ ਦੇਖੋ ਬਾਈ, ਬਾਈ ਦਾ ਬਹੁਤ ਸੋਹਣਾ ਉਪਰਾਲਾ, ਮਿਹਨਤ ਕਰਦਾ ਬਾਈ ਤੇ ਦੁੱਧ ਵਧੀਆ ਪਾਉਂਦਾ ਬਾਈ।
ਤੇ ਆਹ ਦੁਕਾਨ ਆ ਜੀ ਸੱਗ ਦੀ, ਸੱਗ ਦਾ ਘਰ ਆ ਵੀ ਇਹ?
ਹਾਂ, ਸੌਦਾਗਰ ਦਾ ਜੀ।
ਹਾਂ, ਤੇ ਵੱਧ ਤੋਂ ਵੱਧ ਬਾਈ ਇਹ ਦੁੱਧ ਪਾਓ, ਬਹੁਤ ਹੀ ਇਮਾਨਦਾਰ ਬੰਦਾ ਬਈ ਇਹ, ਠੀਕ ਆ। ਤੇ ਬਾਈ ਦਾ ਡਰਾਈਵਰੀ ਦਾ ਕੰਮ ਵੀ ਆ ਬਾਈ, ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿਓ ਬਾਈ ਨੂੰ, ਠੀਕ ਆ। ਇਹ ਆਪਣੇ ਪਿੰਡ ਦੇ ਮੁੰਡਿਆਂ ਤੇ ਪਿੰਡ ਦੇ ਮੁੰਡਿਆਂ ਨੂੰ ਮੌਕਾ ਦਿਆ ਕਰੋ ਬਾਈ ਜੀ। ਆਹ ਠੀਕ ਆ ਜੀ। ਆਹ ਕੰਡਾ ਕੁੰਡਾ ਜੀ ਇੱਥੇ।
ਲਾ ਕੇ ਦਿਖਾ ਦਿੰਦੇ ਆ ਤੁਹਾਨੂੰ ਇੱਕ।
ਠੀਕ।
65, 85 SNF।
29.40 ਕੀ ਆ ਗਿਆ?
ਹਾਂਜੀ, 37 ਰੁਪਏ 92 ਪੈਸੇ ਹੋ ਗਏ ਜੀ। ਰੇਟ ਬਣ ਗਿਆ ਇਹਦਾ 3 8 ਫੈਟ ਦਾ।
3 8 ਫੈਟ ਦਾ ਜੀ, ਠੀਕ ਹੈ ਜੀ।
37 ਰੁਪਏ 92 ਪੈਸੇ ਰੇਟ ਬਣ ਗਿਆ। ਜੇ ਹੁਣ ਆਪਾਂ 37 92 ਨੂੰ ਵੰਡੀਏ।
ਆ ਬਾਈ ਕੋਲ ਤਾਂ ਵੱਧ ਤੋਂ ਵੱਧ ਦੁੱਧ ਪਾਓ ਜੀ। ਊਂ ਤਾਂ ਇਹਨੂੰ ਆਪਾਂ ਛੋਟਾ ਨਾਮ ਪਾਲਾ ਪੰਡਤ ਵੀ ਕਹਿੰਦੇ ਆ, ਪੱਕਾ ਨਾਮ ਅੰਮ੍ਰਿਤਪਾਲ ਆ ਜੀ।
ਪੱਕਾ ਨਾਮ ਅੰਮ੍ਰਿਤਪਾਲ ਹੈ ਜੀ।
ਹਾਂਜੀ ਹਾਂਜੀ। ਚੰਗਾ ਵੀ ਦੋਸਤੋ।